ਇਹ ਪਿਛਲੇ ਦਿਨੀਂ ਇੱਕ ਦਰਸ਼ਨਾ ਦੇਵੀ ਅ, ਜਿਹੜੇ ਰਾਏਪੁਰ ਮੰਡਲਾਂ ਦੇ ਰਹਿਣ ਵਾਲੇ ਸੀਗੇ, ਜਿਨ੍ਹਾਂ ਦੇ ਨਾਲ ਇੱਕ ਅ, ਵਾਰਦਾਤ ਹੋਈ ਸੀ, ਜਿਹੜਾ ਬਾਈਕ ਦੇ ਉੱਤੇ ਮੋਟਰਸਾਈਕਲ ਤੇ ਦੋ ਬੰਦੇ ਆਏ, ਉਹਨਾਂ ਨੂੰ ਵਾਲੀਆਂ ਉਹਨਾਂ ਨੇ ਖਿੱਚ ਕੇ ਤੇ ਉਹਨਾਂ ਨੂੰ ਕਾਫੀ ਧੱਕਾ ਦੇ ਕੇ ਸਿੱਟ ਕੇ ਸੱਟ ਮਾਰ ਕੇ ਜਿਹੜੇ ਚਲੇ ਗਏ ਸੀ, ਜਿਹਨੂੰ ਕਾਫੀ ਸੀਰੀਅਸ ਲੈਂਦੇ ਹੋਏ ਇਹਦੀ ਕਾਫੀ ਸੋਸ਼ਲ ਮੀਡੀਆ ਤੇ ਵੀ ਵੀਡੀਓ ਵਾਇਰਲ ਹੋਈ। ਐਸਐਸਪੀ ਸਾਹਿਬ ਨੇ, ਮਾਨਯੋਗ ਅ, ਨਾਨਕ ਸਿੰਘ ਸਰ ਨੇ ਬੜੀ ਇੱਕ ਇਹਨੂੰ ਅਹਿਮੀਅਤ ਦਿੰਦੇ ਹੋਏ ਵੀ ਇਹਨੂੰ ਜਲਦੀ ਟਰੇਸ ਕਰਨਾ, ਟੀਮ ਬਣਾਈ, ਜਿਹਦੇ 'ਚ ਸਾਡੇ ਚੌਕੀ ਇੰਚਾਰਜ ਜੈਦੀਪ ਸ਼ਰਮਾ ਤੇ ਸਾਰੀ ਇਹਨਾਂ ਦੀ ਟੀਮ ਨੇ ਬੜੀ ਮਿਹਨਤ ਕਰਕੇ ਇਹਨੂੰ ਬੜੀ ਜਲਦੀ ਟਰੇਸ ਕੀਤਾ, ਜਿਹਦੇ 'ਚ ਅਸੀਂ ਇੱਕ ਦਵਿੰਦਰ ਸਿੰਘ ਉਰਫ ਗੰਜੂ ਨਾਂ ਦਾ ਲੜਕਾ, ਜਿਹੜਾ ਇਹ ਜਾਲਾ ਪਿੰਡ ਦਾ ਰਹਿਣ ਵਾਲਾ, ਤੇ ਇਹਦੇ ਨਾਲ ਇੱਕ ਇਹਦਾ ਸਾਥੀ ਸੀ। ਇਹਨਾਂ ਦੋਵਾਂ ਨੇ ਰਲ ਕੇ ਜਿਹੜੀ ਇਹ ਵਾਰਦਾਤ ਕੀਤੀ ਹੈ ਤੇ ਜਿਹਨੂੰ ਅਸੀਂ ਅਰੈਸਟ ਕਰ ਲਿਆ। ਉਹਦੇ ਤੋਂ ਜਿਹੜੀ ਅ, ਜਿਹੜੀਆਂ ਵਾਲੀਆਂ ਖੋਹੀਆਂ ਸੀ, ਉਹ ਵੀ ਅਸੀਂ ਉਹ ਤੋਂ ਬਰਾਮਦ ਕਰ ਲਈਆਂ ਤੇ ਜਿਹੜਾ ਬੁਲਟ ਜਿਹੜਾ ਮੋਟਰਸਾਈਕਲ ਸੀਗਾ ਵਾਰਦਾਤ 'ਚ ਵਰਤਿਆ, ਉਹ ਵੀ ਅਸੀਂ ਰਿਕਵਰ ਕਰ ਲਿਆ।
ਸਰ, ਹੋਰ ਕੋਈ ਵਾਰਦਾਤ ਮੰਨੇ ਜੀ ਕੋਈ?
ਇਸ ਤੋਂ ਇਲਾਵਾ ਇਹਨਾਂ ਨੇ ਸਮਾਣੇ ਇੱਕ ਅ, ਪੁੱਛਗਿੱਛ 'ਚ ਮੰਨਿਆ ਵੀ ਇਹਨਾਂ ਨੇ ਮਿਰਚਾਂ ਪਾ ਕੇ ਇੱਕ ਲੇਡੀ ਤੋਂ ਉਹ ਵੀ ਇਹਨਾਂ ਨੇ ਵਾਲੀਆਂ ਖੋਹੀਆਂ ਸੀਗੀਆਂ, ਜਿਹਦੀ ਅਜੇ ਇਨਵੈਸਟੀਗੇਸ਼ਨ ਜਾਰੀ ਹੈ ਵੀ ਉਹ ਅੱਗੇ ਕਿੱਥੇ ਵੇਚੀਆਂ, ਕੀ ਕਰੀਆਂ, ਉਹ ਅਸੀਂ ਟਰੇਸ ਕਰ ਰਹੇ
ਸਰ, ਬੈਕਗ੍ਰਾਉਂਡ ਦੀ ਗੱਲ ਕਰੀਏ, ਕਿੱਥੇ ਦੇ ਇੱਦਾਂ ਕ੍ਰਾਈਮ ਕ੍ਰਿਮੀਨਲ ਟਾਈਪ ਦੇ ਹੈ ਕਿ ਕਿੱਦਾਂ ਹੈ?
ਹਾਂ। ਅ, ਜੋ ਮੁੱਢਲੀ ਇਨਵੈਸਟੀਗੇਸ਼ਨ 'ਚ ਇੱਕ ਐਨਡੀਪੀਐਸ ਦਾ ਵੀ ਕੇਸ ਇਹਦੇ ਤੇ ਸਾਹਮਣੇ ਆਇਆ, ਜਿਹੜਾ ਸਿਵਲ ਲਾਈਨ ਥਾਣੇ ਦਾ ਪਿੱਛੇ ਦਰਜ ਹੋਇਆ, ਤੇ ਬਾਕੀ ਹੋਰ ਇਹਦੇ ਕੇਸ ਬਾਰੇ ਅਜੇ ਵੀ ਹੋਰ ਕਿਸੇ ਸਟੇਟ ਦੇ ਵਿੱਚ ਜਾਂ ਕਿਤੇ ਹੋਰ ਵਾਰਦਾਤਾਂ, ਉਹ ਅਸੀਂ ਹੁਣ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਇਹਦੀ ਪੁੱਛਗਿੱਛ ਕਰਾਂਗੇ ਤੇ ਹੋਰ ਵੀ ਖੁਲਾਸੇ ਹੋਣ ਦੀ ਜਿਹੜੀ ਉਮੀਦ ਹੈ।
ਇਹ ਇਕੱਲੇ ਦੋ ਹੈ ਜੀ ਤੇ ਕੋਈ ਸਾਥੀ ਵੀ ਹੈ ਸਰ ਇਸ?
ਇਹ ਜਿਹੜੀਆਂ ਦੋ ਵਾਰਦਾਤਾਂ ਤਾਂ ਇਹ ਦੋਵਾਂ ਨੇ ਰਲ ਕੇ ਕੀਤੀਆਂ। ਇਸ ਤੋਂ ਇਲਾਵਾ ਜੇ ਕੋਈ ਹੋਰ ਵਾਰਦਾਤਾਂ ਕਿਸੇ ਹੋਰ ਨਾਲ ਰਲ ਕੇ ਕੀਤੀਆਂ, ਉਹਦੇ ਬਾਰੇ ਅਸੀਂ ਇਹਦੀ ਡੂੰਘਾਈ ਨਾਲ ਅਜੇ ਜਿਹੜੀ ਪੁੱਛਗਿੱਛ ਕਰ ਰਹੇ ਹਾਂ।
ਉਮਰ ਕੀ ਹੋਈ ਸਰ ਇਹਨਾਂ ਦੀ?
ਉਮਰ ਤਾਂ ਤਕਰੀਬਨ ਪੱਚੀ ਛੱਬੀ ਸਾਲ ਦੇ ਨੇ ਦੋਏ ਲੜਕੇ ਤੇ ਬਹੁਤ ਛੋਟੀ ਉਮਰ।
ਨਸ਼ੇ ਦੇ ਵੀ ਆਦੀ ਹੈ ਸਰ, ਨਸ਼ੇ ਨੁਸ਼ੇ ਦੇ ਕੀ ਕਿੱਦਾਂ?
ਇਹਨਾਂ ਦਾ ਹੁਣ ਅਸੀਂ ਮੈਡੀਕਲ ਕਰਾਵਾਂਗੇ, ਉਹਦੇ 'ਚ ਡੋਪ ਟੈਸਟ ਹੋਊਗਾ, ਡੋਪ ਟੈਸਟ ਪਤਾ ਲੱਗੂਗਾ। ਬਾਕੀ ਇਹਨਾਂ ਦੇ ਦੱਸਣ ਮੁਤਾਬਕ ਇਹ ਕਹਿੰਦੇ ਵੀ ਅਸੀਂ ਨਸ਼ਾ ਲੈਂਦੇ ਹਾਂ, ਬਾਕੀ ਡੋਪ ਟੈਸਟ ਕਲੀਅਰ।
ਕਿੰਨੇ ਜਣਿਆਂ ਦੀ ਗ੍ਰਿਫਤਾਰੀ ਹੋਈ ਹੈ?
ਇੱਕ ਅਜੇ ਅਰੈਸਟ ਕੀਤਾ ਤੇ ਇੱਕ ਇਹਦੇ ਨਾਲ ਦਾ ਜਿਹੜਾ ਉਹ ਅਜੇ ਅਰੈਸਟ ਕਰ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ ਇਹਨਾਂ ਦਾ?
ਪਹਿਲਾਂ ਐਨਡੀਪੀਐਸ ਦਾ ਦਰਜ ਆ ਸਿਵਲ ਲਾਈਨ ਥਾਣੇ ਦਾ, ਜਿਵੇਂ ਮੈਂ ਦੱਸਿਆ ਨਾ।
ਸਰ, ਕਿ, ਅਹ, ਜਿਸ ਤਰ੍ਹਾਂ ਕਿ ਇਹਨਾਂ ਦਾ ਬੈਕਗ੍ਰਾਉਂਡ ਇਹ ਹੈ ਕਿ ਇੱਕ ਨ- ਹੈਗਾ ਇਹ ਕਿ ਪਹਿਲੇ ਵੀ ਵਾਰਦਾਤਾਂ ਕਰਦੇ ਰਹੇ ਨੇ, ਕੋਈ ਹਥਿਆਰ ਵਗੈਰਾ ਵੀ ਇਹਨਾਂ ਤੋਂ ਬਰਾਮਦ ਹੋਇਆ ਕੋਈ ਜਾਂ ਇਸ ਤਰ੍ਹਾਂ ਕੋਈ?
ਕੋਈ ਵਹੀਕਲ ਵਗੈਰਾ?
ਨਹੀਂ, ਇਹਨਾਂ ਦੀ ਮੋਡਸ ਆਪਰੈਂਡੀ ਜਿਹੜੀ ਸੀ, ਇਹ ਹਥਿਆਰ ਨਾਲ ਨਹੀਂ ਸੀ ਕਰਦੇ। ਇਹ ਜਿਵੇਂ ਅ, ਸੁੰਨਸਾਨ ਜਗ੍ਹਾ ਤੇ ਕੋਈ ਬਜ਼ੁਰਗ ਟਾਰਗੇਟ ਕਰਦੇ ਸੀਗੇ, ਜਿਨ੍ਹਾਂ ਨੂੰ ਇਹ ਜਦੋਂ ਦੇਖਦੇ ਸੀ ਆਲੇ ਦੁਆਲੇ ਕੋਈ ਨਹੀਂ ਹੈਗਾ, ਤੇ ਉਹਨਾਂ ਦੀ ਵਾਲੀਆਂ ਜਾਂ ਚੇਨ ਜੋ ਵੀ ਧੱਕਾ ਮਾਰ ਕੇ ਖੋਹ ਕੇ ਜਿਹੜਾ ਉਹ ਭੱਜ ਜਾਂਦੇ ਸੀ। ਇਹਨਾਂ ਦੀ ਇਹ ਮੋਡਸ ਆਪਰੈਂਡੀ।
ਠੀਕ ਹੈ।
ਠੀਕ ਹੈ ਜੀ।
ਧਾਰਾਵਾਂ ਕਿਹੜੇ ਕਿਹੜੇ ਦੇ ਮਾਮਲਾ ਦਰਜ ਕੀਤਾ ਤੁਸੀਂ?
ਧਾਰਾ ਇਹਦੇ 'ਚ ਅ, ਸਾਡਾ ਜੋ ਪੁਰਾਣੀ ਆਈਪੀਸੀ ਦੀ ਤਿੰਨ ਸੌ ਉਣਾਸੀ ਬੀ ਜਿਹੜੀ ਆ, ਉਹਨੂੰ ਹੁਣ ਤਿੰਨ ਸੌ ਚਾਰ ਬੀ ਦੇ ਵਿੱਚ ਕਨਵਰਟ ਹੋਈ ਹੈ। ਉਹ ਅਸੀਂ ਬੀਐਨਐਸ ਦੀ ਜਿਹੜੀ ਆ ਤਿੰਨ ਸੌ ਚਾਰ ਬੀ ਦੇ ਵਿੱਚ ਕੀਤੀ ਹੈ।
ਸਰ, ਅਕਸਰ ਦੇਖਿਆ ਜਾਂਦਾ ਕਿ ਇਵੇਂ ਦੀ ਛੋਟੀ ਛੋਟੀ ਵਾਰਦਾਤਾਂ ਕਰਦੇ ਹੋਏ ਜਿਹੜੇ ਮੁਲਜ਼ਮ ਨੇ ਉਹ ਬਚ ਜਾਂਦੇ ਨੇ, ਪਰ ਹੁਣ ਫਿਰ ਦੁਬਾਰਾ ਆ ਕੇ ਫਿਰ ਉਹਨਾਂ ਹੀ ਵਾਰਦਾਤਾਂ ਨੂੰ ਦੁਬਾਰਾ ਅੰਜਾਮ ਦਿੰਦੇ ਨੇ। ਇਹਨਾਂ ਤੇ ਕੋਈ ਸਖਤਾਈ ਕੀਤੀ ਜਾਏਗੀ?
ਦੇਖੋ, ਹੁਣ ਕਾਫੀ ਸਜ਼ਾ ਇਹ 'ਚ ਤਿੰਨ ਸੌ ਉਣਾਸੀ ਬੀ ਜਿਹੜੀ ਅ, ਧਾਰਾ, ਇਹਦੇ 'ਚ ਕਾਫੀ ਸਜ਼ਾ। ਹੁਣ ਬਾਕੀ ਮਾਨਯੋਗ ਅਦਾਲਤ 'ਤੇ ਡਿਪੈਂਡ ਕਰਦਾ ਵੀ ਇਹਨਾਂ ਨੂੰ ਕਿਹੋ ਜਿਹੀ ਸਜ਼ਾ ਸੁਣਾਉਂਦੇ। ਬਾਕੀ ਅਸੀਂ ਆਪਣੇ ਵੱਲੋਂ ਪੂਰਾ ਜ਼ੋਰ ਲਾਵਾਂਗੇ ਵੀ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ।